ਅੱਜ ਉਹਦਾ ਅਖੀਰਲਾ ਪੜਾਅ ਹੈ। ਅਗਲੇ ਛੱਤੀ ਘੰਟੇ ਸਾਨੂੰ ਪਾਣੀ, ਰੋਟੀ ਜੇ ਘੱਟ ਵੀ ਮਿਲੇ ਜਾਂ ਨਾ ਵੀ ਮਿਲੇ, ਤਾਂ ਆਪਾਂ ਇਹ ਸਰ ਕਰਨੀ ਹੈ। ਹੁਣ ਜਿੱਥੇ ਬੈਠੇ ਹੋਏ ਹੋ, ਆਹ ਲੀਡਰਸ਼ਿਪ ਨੂੰ ਮੈਂ ਬੇਨਤੀ ਕਰਦਾ, ਇਹ ਅੱਗੇ ਲੱਗੂਗੀ। ਕੋਈ ਬੰਦਾ ਇਧਰੋਂ ਪਿੱਛੇ ਨੂੰ ਨਹੀਂ ਜਾਊਗਾ। ਜਿੱਥੇ ਇਹ ਲੀਡਰਸ਼ਿਪ ਅੱਗੇ ਅੱਗੇ ਤੁਹਾਨੂੰ ਲੈ ਕੇ ਜਾਊਗੀ, ਆਪਾਂ ਉਹਨਾਂ ਦੇ ਪਿੱਛੇ ਚੱਲਣਾ ਹੈ। ਕੋਈ ਬੰਦਾ ਇਹ ਨਾ ਕਹੇ ਕਿ ਮੈਂ ਪਾਣੀ ਪੀਆਵਾਂ, ਮੈਂ ਚਾਹ ਨਾ। ਕਿਰਪਾ ਕਰਕੇ ਆਹ ਜਿਹੜਾ ਟਾਈਮ ਹੈ, ਹੁਣ ਆਪਾਂ ਦੁਨੀਆ ਨੂੰ ਵੀ ਦਿਖਾਉਣਾ ਹੈ, ਆਪਣੇ ਆਪ ਨੂੰ ਵੀ ਦਿਖਾਉਣਾ ਹੈ। ਆਪਾਂ ਜਿੱਥੇ ਬੈਠੇ ਆ, ਉੱਥੋਂ ਅੱਗੇ ਨੂੰ ਤੁਰਨਾ ਹੈ। ਮੈਂ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਕਿ ਉਹ ਅੱਗੇ ਲੱਗੇ ਤੇ ਜਿਹੜੇ ਵੀ ਸਾਡੇ ਇੱਥੇ ਭੈਣਾਂ, ਭਰਾ, ਬੱਚੇ, ਬਜ਼ੁਰਗ ਬੈਠੇ ਨੇ, ਉਹ ਹੁਣ ਜਿੱਥੇ ਬੈਠੇ ਨੇ ਉੱਥੋਂ ਨਾਲ ਲੀਡਰਸ਼ਿਪ ਦੇ ਅੱਗੇ ਅੱਗੇ ਬਾਜ਼ਾਰਾਂ ਵਿੱਚ ਚੱਲ ਕੇ ਆਪਾਂ ਅੱਜ ਦਾ ਇਹ ਅਖੀਰਲਾ ਪੜਾਅ ਬੜੇ ਜੋਸ਼ੋ ਖਰੋਸ਼ ਦੇ ਨਾਲ ਸਰ ਕਰਨਾ ਹੈ। ਅਗਲੇ ਖੜ ਜਾਓ।